ਕਾਜਲ ਰਸ਼ਕੋ ਮੈਂ ਮਾਝਾ ਦੇ ਪਾਉ ਜਿਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਰੂਬਰੂ ਜਿਹਨਾਂ ਰਾਹੀਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਹਾਂ ਔਰ ਪੰਜਾਬੀ ਮਾਤ ਪਾਸ਼ਾ ਦੇ ਪਸਾਰ ਤੇ ਪ੍ਰਚਾਰ ਲਈ ਇੱਕ ਬਹੁਤ ਵਧੀਆ ਰੋਲ ਅਦਾ ਕਰੀ ਜਾ ਰਿਹਾ ਹੈ ਅੱਜ ਫਿਰ ਮੈਂ 15 ਐਪੀਸੋਡ ਹੈ ਜਿਦੇ ਪੰਜਾਬੀ ਲਿਪੀ ਦੀ ਪ੍ਰਾਤਨਤਾ ਦੇ ਪ੍ਰਮਾਨ ਦਰਸਾਵਾਂਗਾ ਔਰ तकरीबन तकरीबन मैं सारे चाक ਇਥੇ ਲੈ ਕੇ ਬਣਾ ਬਣਾ ਚੁੱਕਾ ਹੂੰ ਔਰ ਇਹਦਾ ਦੀ ਐਕਸਪਲੇਨੇਸ਼ਨ ਦੇਊਗਾ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਵਿਦਵਾਨਾਂ ਨੇ ਇਹ ਲਿਪੀ ਬਣਾਉਣ ਵਿੱਚ ਬਹੁਤ ਹੀ ਵਿਉਂਤਬੰਦੀ ਕੀਤੀ ਹੈ ਜਿਸ ਦਾ ਦੂਸਰੀਆਂ ਲਿਪੀਆਂ ਹੈ ਰੋਮਨ ਲਿਪੀ ਹੈ ਯੂਨਾਨੀ ਲਿਪੀ ਹੈ ਉਨਾਂ ਦੀ ਇੰਨੀ ਵਿਉਂਤਬੰਦੀ ਨਹੀਂ ਜਿੱਦਿਕੇ ਪੰਜਾਬੀ ਵਿਦਵਾਨਾਂ ਦੀ ਵਿਉਂਤਬੰਦੀ ਹੋਈ ਹੈ। ਅਤਿਆੰਤੀ ਵਿਉਂਤਬੰਦੀ ਵਰਤੀ ਗਈ ਹੈ ਐਸਲਪੀ ਦੇ ਵਿੱਚ। ਵੈਸੇ ਲਿਪੀ ਕੋਈ ਮਾਰੀ ਨਹੀਂ ਹੁੰਦੀ। ਮੈਂ ਰੋਮ ਲਿਪੀ ਨੂੰ ਨਹੀਂ ਮਾਰਾ ਸਮਝਦਾ। ਲੇਕਿਨ ਉਰੋਪਨ ਉੱਥੋਂ ਦੇ ਲੋਕ ਹੀ ਖੁਸ਼ ਲੌਦੀ ਲਿਪੀ ਲਖਦੇ ਹਨ। ਜੇ ਰਾਈਟ ਲਿਖਿਆ ਹੋਵੇ ਇਹਦੇ 'ਚ ਫਿਰ ਰਾਈਟ ਲਿਖਿਆ ਹੈ ਰੋਮ ਲਿਪੀ ਦੇ ਵਿੱਚ ਜੀ ਸਾਇਲੈਂਟ ਵੀ ਹੋ ਜਾਂਦੀ ਹੈ ਜੀ ਗੱਗੇ ਦਾ ਕੰਮ ਵੀ ਦਿੰਦੀ ਹੈ ਜੀ ਜੱਜੇ ਦਾ ਕੰਮ ਵੀ ਦਿੰਦੀ ਹੈ ਤੇ ਜੀ ਐਚ ਆਰ ਕੇ ਕਾਗੇ ਦਾ ਕੰਮ ਵੀ ਦਿੰਦੀ ਹੈ ਤੇ ਸਾਇਲੈਂਟ ਵੀ ਹੋ ਜਾਂਦੀ ਹੈ ਸੋ ਇਹ ਲੌਦੀ ਲਿਪੀ ਹੈ ਮੈਂ ਨਹੀਂ ਸਪੈਸ਼ਲ ਸਕਾਲਰ ਕਹਿੰਦੇ ਆ ਇਹ ਕੋਈ ਕੋਈ ਸਰਟੀਫਾਈਡ ਲਿਪੀ ਨਹੀਂ ਲੇਕਿਨ ਜੋ ਪੰਜਾਬੀ ਲਿਪੀ ਹੈ ਇਹ ਹੂ ਬੂ ਜੋ ਅਸੀਂ ਦੁਨੀਆਂ ਬੋਲਦੇ ਹਾਂ ਫੋਨ ਉਹਨਾਂ ਨੂੰ ਉਹਨਾਂ ਦੇ ਸਹੀ ਤਰੀਕੇ ਨਾਲ ਰਿਪਰੈਜ਼ੈਂਟ ਕਰਦੀ ਆ ਨਮਾਇੰਦਗੀ ਕਰਦੀ ਆ ਔਰ ਇਹੋ ਹੀ ਮੈਂ ਦੱਸਾਉਣ ਦੀ ਕੋਸ਼ਿਸ਼ ਕੀਤਾ ਕਰ ਰਿਹਾ ਹਾਂ ਪਿਛਲੀਆਂ ਐਪੀਸੋਡ ਦੇ ਵਿੱਚ ਜਿਹੜੇ ਤੁਹਾਨੂੰ ਇਹ ਸਾਰੇ ਵੇਰਵੇ ਦਿੱਤੇ ਚਾਹ ਚੱਕੇ ਆ ਅਲਫਾ ਬਿਤਲ ਗਿਮਲ ਦਲਸ ਰੇਸ਼ਾ ਨੂ ਬਬ ਤੇ ਤਬ ਇਹਨਾਂ ਬਾਰੇ ਦੋ ਦੋ ਰਹਿੰਦੇ ਬਬ ਤੇ ਤਬ ਰਹਿੰਦੇ ਆ ਬਬ ਇਹ ਯੂ ਹੈ ਇਹ ਯੂ ਦੀ ਨਮਾਇੰਦਗੀ ਕਰਦਾ ਹੈ ਇਹਦਾ ਇਹ ਇਸ ਤਰ੍ਹਾਂ ਦੇ ਰੂਪ ਮਿਲਦੇ ਹੈ ਹੈਸਤੀ ਦੇ ਵਿੱਚ ਇਹ ਇਹ ਰੂਪ ਬਣਦੇ ਹੈ ਯਾ ਇਹ ਯੂ ਹੈ ਇਹ ਵੀ ਯੂ ਹੈ ਇਹ ਵੀ ਯੂ ਹੈ ਇਹ ਵੀ ਯੂ ਹੈ ਇਹ ਵੀ ਯੂ ਹੈ ਇਹ ਸਾਰੇ ਯੂ ਹੀ ਹੱਦ ਔਰ ਪੰਜਾਬੀ ਨੇ ਵੀ ਇਹਨਾਂ ਤੋਂ ਹੀ ਲਿਆ ਹੈ ਪੰਜਾਬੀ ਨੇ ਇਸ ਯੂ ਨੂੰ ਆਫਸਾਈਡ ਡਾਊਨ ਕਰਕੇ ਲਿਆ ਆਫਸਾਈਡ ਡਾਊਨ ਕਰਕੇ ਇਹ ਬਣਾਇਆ ਇਹ ਇਹ ਬਣਾਇਆ ਜਾਂ ਜੋ ਜੋ ਸਭ ਜੋ ਬਣਾਇਆ ਇੱਕ ਪਾਸੇ ਕਿਉਂ ਬੁਧਾਇਆ ਗਿਆ ਇਹ ਇਸ ਕਰਕੇ ਬੁਧਾਇਆ ਗਿਆ ਕਿ ਪੰਜਾਬੀ ਇੱਕ ਹੋਰ ਅੱਖਰ ਤਵ ਉਹ ਇਹਦੇ ਨਾਲ ਮਿਲਦਾ ਜੁਲਦਾ ਸੀ ਇੱਕ ਗੱਗਾ ਵੀ ਇਹਦੇ ਨਾਲ ਮਿਲਦਾ ਜੁਲਦਾ ਸੀ ਇਸ ਤਰ੍ਹਾਂ ਦਾ ਗੱਗਾ ਸੀ ਇਸ ਕਰਕੇ ਇਹ ਭਲੇਖਾ ਦੂਰ ਕਰਨ ਦਿਖਾਤ ਪੰਜਾਬੀਆਂ ਨੂੰ ਮਜਬੂਰ ਨਾਸ ਆ ਪਾਸੇ ਵਿਧਾਉਣੇ ਪਏ ਦੋ ਤਾਂ ਕਿ ਗੱਗੇ ਦਾ ਭਲੇਖਾ ਨਾ ਪਵੇ ਜਾਂ ਤਵ ਤੱਤੇ ਦਾ ਭਲੇਖਾ ਨਾ ਪਵੇ ਕਿ ਤੱਤਾ ਤੇ ਗੱਗਾ ਦਾ ਬਹੁਤ ਥੋੜਾ ਫਰਕ ਹੈ ਬ੍ਰਾਹਮੀ ਲਿਪੀ ਬ੍ਰਾਹਮੀ ਲਿਪੀ ਐਕਚੁਅਲੀ ਮੈਂ ਸੋੰਦਾ ਪੰਜਾਬੀ ਲਿਪੀ ਦਾ ਸਾਦਾ ਰੂਪ ਹੈ ਉਹ ਕੀ ਗੱਲ ਵੱਖਰੀ ਗੱਲ ਹੈ ਬਈ ਅਸ਼ੋਕ ਮਹਾਨ ਨੇ ਉਹਨੂੰ ਰੋਮਨ ਲਿਪੀ ਦਾ ਖਰਾਦ ਦੇ ਦਿੱਤਾ ਰੋਮਨ ਲਿਪੀ ਦਾ ਖਰਾਦ ਦੇਣ ਮਿਲਦੇ ਨਾਲ ਉਹਦੀ ਕੁਝ ਮਹੱਤਤਾ ਵਧ ਗਈ ਉਹਦੇ ਇਸਕ੍ਰਿਪਸ਼ਨ ਰਿਕਾਰਡ ਕਿ ਆ ਗਈ ਉਹ ਤੇ ਪੰਜਾਬੀ ਲਿਪੀ ਰਿਕਾਰਡ ਚ ਨਹੀਂ ਆਈ ਲੇਕਿਨ ਪੰਜਾਬੀ ਲਿਪੀ ਦੀ ਜਿਹੜੀ ਮੌਜੂਦਾ ਬੰਤਰ ਹੈ ਜੇ ਇਹਨੂੰ ਸਾਦਾ ਕਰਨ ਵੇਖੀਏ ਬੇਸ਼ੱਕ ਦੇਜ ਕਾਰਕ ਵੀ ਆਈ ਪਰ ਫਿਰ ਵੀ ਇਹਦੇ 2 2500 ਸਾਲ ਤੋਂ ਆਪਣੇ ਰੂਪ ਨੂੰ ਸੰਭਾਲੀ ਰੱਖਿਆ ਬਹੁਤ ਥੋੜਾ ਫਰਕ ਪਿਆ ਇਹ ਇਹਦੇ ਵਿੱਚ ਦੇ ਲੇਟ ਆਉਟਰ ਤੇ ਉਹ ਸਾਰੇ ਦੇ ਸਾਰੇ ਅੱਖਰ ਜੋ ਇਹ ਬਣੀ ਫਨੋਸ਼ੀਅਨ ਜਾਂ ਫਨੀਕੀ ਲਿਪੀ ਜਾਂ ਬਣੀਆ ਲਿਪੀ ਜਿਹੜਾ ਕਹਿੰਦਾ ਉਹ ਤੋਂ ਬਣੀ ਤਾਂ ਇਹਦੇ ਬਹੁਤ ਘੱਟ ਤਬਦੀਲੀ ਆਈ ਬਹੁਤ ਸਾਰੇ ਅੱਖਰ ਜੇ ਤੁਹਾਨੂੰ ਮੈਂ ਅੱਗੇ ਦੱਸ ਚੁੱਕਾ ਹੈ ਵੇ ਥੈਟਾ ਥੱਥਾ ਬੈਟਾ ਬੱਬਾ ਹੈ ਹੋਵੂ ਉਸ ਨੂ ਨੰਨਾ ਉਹ ਵੀ ਤਕਰੀਬਨ ਅਜੇ ਤੱਕ ਪੰਜਾਬੀ ਲਿਪੀ ਨਾਲ ਮਿਲਦਾ ਜੁਲਦਾ ਆ ਰਿਹਾ ਹੈ ਇਹ ਉਹਦੇ ਵਿੱਚ ਕੋਈ ਬੜੀ ਤਬਦੀਲੀ ਨਹੀਂ ਹੋਈ ਇਹਨਲੀ ਕੀ ਤਬਦੀਲੀ 2000 ਸਾਲ ਦੇ ਸਫਲ ਦ੍ਰਿਗਮਾਨ ਤੇ ਵੱਖ-ਵੱਖ ਮਨੁੱਖੀ ਹੱਥਾਂ ਦੇ ਵਿੱਚ ਤਬਦੀਲੀ ਆ ਰਹੀ ਮਬੂਲੀ ਹੈ ਇਹਨੂੰ ਕਿ ਮੈਂ ਬਹੁਤ ਵੱਡੀ ਤਬਦੀਲੀ ਦੀ ਗੱਲ ਕਰਦਾ ਸੋ ਹੁਣ ਤੁਹਾਨੂੰ ਯੂ ਬਾਰੇ ਇਹ ਲਾ ਚੁੱਕਾ ਐਜ਼ ਆ ਯੂ ਦੀ ਸ਼ਕਲ ਜਿਹੜੀ ਆ ਪੰਜਾਬੀਕ ਆਈ ਹੈ ਪੰਜਾਬੀ ਦੇ ਵਿੱਚ ਆ ਸ਼ਕਲ ਚਲਾ ਗਿਆ ਆ ਸ਼ਕਲ ਚਲਾ ਗਿਆ ਤੇ ਅੰਗਰੇਜ਼ਾਂ ਨੇ ਕੀ ਕੀਤਾ ਅਖਰੀ ਸਦੀ ਚ ਆ ਕੋਨੀ ਜਿਹੜਾ ਯੂ ਸੀ ਤਲੇ ਕੋ ਕੋਨੀ ਜੋ ਸੀ ਇਹਨੂੰ ਵੀ ਦੇ ਤੌਰ ਤੇ ਕੰਮ ਲੈਣ ਲੱਗ ਪਏ ਇਹਨੂੰ ਅੱਜ ਕੱਲ ਵੀ ਦੇ ਤੌਰ ਤੇ ਬਤਿਆ ਜਾਂਦਾ ਹੈ ਕਿਉਂਕਿ ਪਰ ਕਹਿੰਦੇ ਨੂੰ ਯੂ ਸੀ ਪੈਡੇ ਅਜੇ ਵੀ ਯੂ ਕਹਿੰਦੇ ਕਈ ਕਈ ਵਾਰ ਜਦੋਂ ਜਿਸ ਮਿਸਾਲ ਦੇ ਤੌਰ ਤੇ ਡਬਲ ਵੀ ਡਬਲ ਯੂ ਕਿਹਾ ਜਾਂਦਾ ਹੈ ਇਹਦਾ ਇਹ ਤਾਂ ਸਾਊਥ ਹੁੰਦਾ ਕਿ ਪਹਿਲਾ ਇਹਦਾ ਜ਼ਾਂ ਯੂ ਸੀ ਚਲੋ ਖੈਰ ਇਹ ਰੋਮਨ ਰਿਪੀਟਾ ਸਵੰਦ ਰੱਖਦਾ ਹੈ ਰੋਮਨ ਰਿਪੀਟੇ ਬਾਰੇ ਮ ਕੋ ਉਹਨੂੰ ਨਿੰਦਾ ਦੇ ਕਿਉਂਕਿ ਉਸਨੇ 26 ਅੱਖਰਾਂ ਦੇ ਵਿੱਚ 26 ਅੱਖਰਾਂ ਦੀ ਬੰਦ ਦੇ ਨਾਲ ਯੂਰਪ ਨੂੰ ਕਿਤੇ ਦੀ ਕਿਤੇ ਪਹੁੰਚਾ ਦਿੱਤਾ ਰਿਪੀ ਕੋਈ ਵੀ ਹੋਵੇ ਉਹ ਜੇ ਉਹਦੀ ਸਚੱਜੀ ਵਰਤੋਂ ਕੀਤੀ ਜਾਵੇ ਤਾਂ ਆਪਣੇ ਸਮਾਜ ਨੂੰ ਬਹੁਤ ਕੁਝ ਦੇ ਸਕਦੀ ਹੈ ਜੇ ਉਹ ਨੂੰ ਵਰਤਿਆ ਨਾ ਜਾਵੇ ਫਿਰ ਗੱਲ ਬਖਰੀਆ ਉਹ ਲੋਗੋ ਜਿਹਦੇ ਪੀਤੇ ਬੜਾ ਕੋਸ਼ਿਸ਼ ਕੀਤਾ ਯੋਰਪ ਨੂੰ ਫਿਰ ਸਾਡੀ ਵਾਲੀ ਲਿਪੀ ਉਹਨਾਂ ਕੋਸ਼ਿਸ਼ ਦੇ ਚੁਕਿਆ ਸਾਡੀ ਵਾਲੀ ਲਿਪੀ ਮੈਂ ਦੋ ਕਿਸਮ ਦੀਆਂ ਸਾਹੁੰਦਾ ਇੱਕ ਤਾਂ ਰੋਇਲ ਲਿਪੀ ਜਿਹੜੇ ਤਾ ਲੋਗ ਤੇ ਸਰਕਾਰੀ ਲੋਗ ਵਰਤਦੇ ਰਹੇ ਉਹ ਜ਼ਿਆਦਾ ਦੇ ਦੇਵਨਾਗਰੀ ਪ੍ਰਭਾਵਤਾ ਹੈ ਦੂਸਰੀ ਲੋਕ ਲਿਪੀ ਉਹ ਗੁਰੁਕੀ ਲਿਪੀ ਲੋਕ ਲਿਪੀ ਜੀ ਗੁਰੁਕੀ ਲਿਪੀ ਚ ਕਹਿਆ ਕਿ ਬਹੁਤ ਜ਼ਿਆਦਾ ਇੱਕ ਦੂਜੇ ਅੱਖਰ ਮਿਲਦੇ ਵਿੱਚ ਦੀ ਕੋਈ ਬਹੁਤ ਸੁਭਾਵਨਾ ਦੀ ਤੇ ਨਾ ਇਹ ਇਹ ਇੱਕ ਬਹੁਤ ਸਿੰਪਲੀ ਹੈ ਸਿੰਪਲ ਸਿੰਪਲੀ ਲਿਪੀ ਹੈ ਇਹ ਜੀ ਕਿ ਮੇਰੀ ਲਿਪੀ ਕਰਕੇ ਮੈਂ ਇਹਨੂੰ ਚਲਾਉਣਾ ਇਹ ਗੱਲ ਨਹੀਂ ਕੋਈ ਪਰ ਮੈਂ ਸੋਚਦਾ ਵੀ ਇਹਦੀ ਕਰੈਕਟਿਟੀ ਜਿਹੜੀ ਹੈ ਸਭ ਤੋਂ ਜ਼ਿਆਦਾ ਇਹਦੇ ਚ ਕੋਈ ਕੋਈ ਅੱਖਰ ਭਲੇਖਾ ਨਹੀਂ ਪਾਉਂਦੇ ਵੀ ਆਹ ਫਲਾਣਾ ਅੱਖਰ ਹੋਊਗਾ ਜਨ ਦੇਵਨਾਗਰੀ ਕੇਸਰਾ ਦੇ ਬਹੁਤ سارے ਅੱਖਰ ਹੈ ਬਹੋਰੀ ਬਹੁਤ سارے ਲਿਪੀ ਦੇ ਭਲੇਖਾ ਪਾਉਂਦੇ ਆ ਇੱਕ ਸਨਾਲੀ ਲਿਪੀ ਆ ਉਹਦੇ ਵਿੱਚ ਤੱਤਾ ਤੇ ਨੰਨਾ ਬਹੁਤ ਜ਼ਿਆਦਾ ਭਲੇਖਾ ਪਾਉਂਦੇ ਆ ਤੱਤਾ ਆ ਨੰਨਾ ਜਾਲੀ ਇਸ ਦਾ ਜਿਹੜੀ ਕਲੈਰਟੀ ਜਿਹੜੀ ਹੈ ਉਹਨਾਂ ਬਹੁਤ ਘੱਟ ਹੈ ਬਹੁਤ ਤੇਲਗੂ ਦੇ ਵਿੱਚ ਵੀ ਤੱਪਲ ਦੇ ਵਿੱਚ ਵੀ ਬਹੁਤ ਸਾਰੇ ਅਖਰੇਵ ਜਿਹੜੇ ਇੱਕ ਦੂਜੇ ਨੂੰ ਲਿਖਾ ਪਾਉਂਦੇ ਆ ਤੇ ਪੰਜਾਬੀ ਲਿਪੀ ਦੇ ਵਿੱਚ ਐਤਾ ਨਹੀਂ ਦੇਵਨਾਗਰੀ ਕੀ ਵੀ ਕਲੈਰਟੀ ਹੈ ਲੇਕਿਨ ਦੇਵਨਾਗਰੀ ਨੂੰ ਔਖਾ ਕਰ ਦਿੱਤਾ ਗਿਆ ਪਤਾ ਨਹੀਂ ਕਾਰਨ ਕੀ ਉਹਦੀ ਔਖਾ ਕਹਤਾ 엘ਿਟ ਕਲਾ ਜਿਹੜੀ ਚਾਹੁੰਦੀ ਸੀ ਵੀ ਇਹ ਹਰ ਕੋਈ ਬੰਦਾ ਪੜ ਨਾ ਸਕੇ ਇਸ ਕਰਕੇ ਉਹਨਾਂ ਨੂੰ ਔਖੇ ਤੋਖਾ ਕਰੀ ਗਏ ਮਿਸਾਲ ਦੇ ਤੌਰ ਤੇ ਕੱਖਾ ਜਿਹ ਬਿਸਾਲ ਦੱਲਾ ਵੀ ਅਜੇ ਵੀ ਔਖਾ ਕੀਤਾ ਜਾ ਰਿਹਾ ਅਜੇ ਉਹ ਵਕਤ ਆ ਜਾ ਰਿਹਾ ਕੱਖਾ ਐਸਾ ਦਾ ਸੀ ਇਹ ਕੱਖਾ ਲੇਕਿਨ ਹੋ ਪਤਾ ਕਿ ਸਭ ਕੀਤਾ ਜਾਂਦਾ ਹੁਣ ਐਸਾ ਨਹੀਂ ਲੱਗ ਪਿਆ ਅੱਗੇ ਨਾਲ ਵੀ ਔਖਾ ਕਰ ਦਿੱਤਾ ਗਿਆ ਅਜੇ ਵੀ ਬਹੁਤ ਸਾਰੇ ਸੋ ਅ ਜਿੰਨਾ ਤੱਕ ਮੇਰਾ ਅੰਦਾਜ਼ਾ ਹੈ ਬਈ ਜੋ ਪੰਜਾਬੀ ਲਿਪੀ ਲੋਕ ਲਿਪੀ ਰਹੀ ਹੈ ਤੇ ਸ਼ਾਇਦ ਅੱਗੇ ਤੋ ਰਹੂਗੀ ਉਸ ਤੋਂ ਬਾਅਦ ਇਹ ਤਵ ਇਹ ਤਵ ਤੱਤੇ ਦੇ ਕਮ ਤੇ ਦਿੰਦਾ ਹੈ ਇਹ ਘਰ ਕੋਹੜ ਬਾਰੇ ਪਾਸ ਹੈ ਪ੍ਰਿੰਸਿਸ ਉਹਦੇ ਵਿੱਚ ਇੱਕ ਗਰਭਨੀ ਦਾ ਚਾਰਟ ਦਿੱਤਾ ਹੋਇਆ ਜਿਹਦੇ ਜਿਹੜੇ ਪੁਰਾਣੇ ਅੱਖਰ ਲਬ ਲਬ ਕੇ ਬਰੇ ਸੋਲ ਤਤੀਵਨਾ ਦਿੱਤੇ ਇੱਥੇ ਮੇਰਾ ਬੇਬਾ ਦਿੱਤਾ ਗਰਮਨੀ ਚੌਕ ਇਹਦੇ ਵਿੱਚ ਪਹਿਲਾਂ ਤਾਂ ਐਸਤਾ ਦਾ ਸੀ ਫਿਰ ਤਾਂ ਐਸਤਾ ਦਾ ਹੋਇਆ ਫਿਰ ਤਾਂ ਐਸਤਾ ਦਾ ਹੋਇਆ ਜਦ ਤੱਤਾ ਫਿਰ ਬਰਮੀ ਚ ਐਸਤਾ ਦਾ ਹੋਇਆ ਪੰਜਾਬੀ ਚ ਐਸਤਾ ਦਾ ਹੋਇਆ ਆ ਫਿਰ ਬਰਮੀ ਦਾ ਐਸਤਾ ਦਾ ਆ ਗਿਆ ਸੋ ਉਸ ਤੋਂ ਬਾਅਦ ਗਰਮਨੀ ਚ ਚਾਰ ਦੇ ਵਿੱਚ ਵੀ ਇਹਦੇ ਵਿੱਚ ਕੁੰਡੀ ਆ ਤੇ ਪੰਜਾਬੀ ਚ ਵੀ ਕੁੰਡੀ ਚੱਲੀ ਗਈ ਦੱਖਣ ਦੇ ਵਿੱਚ ਜਿਹੜਾ ਪਪਾ ਉਹਦੇ ਵਿੱਚ ਕੁੰਡੀ ਆ ਇਹ ਕੁੜੀਆਂ ਜਾਣੇ ਜਾਣੇ ਪੈ ਜਾਂਦੀਆਂ ਮੈਂ ਨਹੀਂ ਕਹਿੰਦਾ ਇਹ ਗੋਰੀਸ਼ਾ ਕਰੋ ਜਿਹਨੂੰ ਕਿਹਾ ਸੀ ਬਈ ਕਈ ਵਾਰੀ ਕਾਲੀ ਦਾ ਲਿਖਣ ਦੇ ਨਾਲ ਹਰ ਜਿਹੜੀ ਤੇ ਆਉਂਦਾ ਆਉਂਦੇ ਕੁੜੀ ਪੈ ਜਾਂਦੀ ਜਾਂ ਕੁੜੀ ਲੱਥ ਜਾਂਦੀ ਇਹ ਕਾਲੀ ਦਾ ਲਿਖਣ ਨਾਲ ਇਸ ਤੱਤਾ ਅਸਲ ਤੱਤਾ ਪੰਜਾਬੀ ਦਾ ਹੈ ਲੇਕਿਨ ਇਹਦੀ ਕੁੜੀ ਪੈ ਕੇ ਦੱਖਣ ਚ ਜਿਹੜਾ ਉਹ ਤੱਤਾ ਕੁੜੀ ਵਾਲਾ ਤੱਤਾ ਜ਼ਿਆਦਾਤਰ ਮਿਲਦਾ ਹੈ ਇਹੋ ਹੀ ਤੱਤਾ ਜਿਹੜਾ ਗਾਹਰ ਇਹ ਕੁੜੀ ਨੂੰ ਵੱਡਾ ਕਰ ਦਿੱਤਾ ਗਿਆ ਅਸਨਹਾਲੀ ਦਾ ਤੱਤਾ ਹੈ ਅਸਰਹਾਲੀ ਦਾ ਤੱਤਾ ਹੈ ਆਕਸਸਰ ਨਾਲੇ ਦਾ ਦੰਦਾ ਨੰਦੇ ਜੂ ਹੀ ਕੁੰਡੀ ਪਈ ਹੈ ਨੰਨੇ ਜੂ ਹੀ ਕੁੰਡੀ ਪਈ ਤੇ ਪੰਜਾਬੀ ਦੇ ਦੰਦੇ ਚ ਬਿਲਕੁਲ ਕੁੰਡੀ ਜੀ ਪਈ ਪੰਜਾਬੀ ਦੇ ਤੱਤੇ ਚ ਬਿਲਕੁਲ ਕੁੰਡੀ ਜੀ ਪਈ ਲੇਕਿਨ ਦੱਖਣ ਦੇ ਵਿੱਚ ਪੰਜਾਬ ਤੱਤੇ ਜੂ ਵੀ ਕੁੰਡੀ ਪਈ ਗਈ ਹੈ ਤੇ ਦੰਦੇ ਜੀ ਪਈ ਗਈ ਹੈ ਤਿੱਬਤ ਦੇ ਵਿੱਚ ਵੀ ਦੰਦੇ ਦੇ ਵਿੱਚ ਕੁੰਡੀ ਪਈ ਪਈ ਗਈ ਤਿੱਬਤ ਦੇ ਵਿੱਚ ਨੰਦਾ ਐ ਸ਼ਕਲ ਦਾ ਤੇ ਇਹ ਕੁੰਡੀ ਸੋਹਣੀ ਕੀਤੀ ਗਈ ਤੇ ਵੱਡੀ ਕੀਤੀ ਗਈ ਹੈ ਜੇ ਇਹਨੂੰ ਤੁਸੀਂ ਮਤਲਬ ਛੋਟੀ ਕੁਂਢੀ ਕਰ ਦੋ ਤਾਂ ਫਿਰ ਕੱਤੇ ਦੇ ਜੇੜ ਤਲੀ ਜਾਂਦੀ ਇਹੋ ਹੀ ਆਹਾ ਕੁਂਢੀ ਨੂੰ ਛੋਟਾ ਕਰਦੇ ਤਾਂ ਫਿਰ ਨੰਨੇ ਦੇ ਤ ਦੇ ਤੇ ਚਲੀ ਜਾਂਦੀ ਹੈ ਇਹ ਕੁਂਢੀ ਦੇ ਇਹ ਨੁਕਸਾ ਕਈ ਵਾਰ ਕੁਂਢੀ ਪੌਣੀ ਪੈਂਦੀ ਹੈ ਜਿਸ ਤਰ੍ਹਾਂ ਪਹਿਲਾਂ ਦੱਦਾ ਐ ਸ਼ਕਲ ਦਾ ਸੀ ਇਹਦੇ ਇਸ ਕਰਕੇ ਕੁਂਢੀ ਪੌਣੀ ਪਈ ਕਿਉਂਕਿ ਤਾਈ ਦਾ ਸਦਾ ਇੱਕ ਜਾ ਸੀ ਤਾਈਕੇ ਦੀ ਜਿਹੜੀ ਪਛਾਣ ਖਤਮ ਕਰਕੇ ਜੱਗ ਦੇ ਪ੍ਰਚਾਰ ਬਣਾਉਣ ਦੇ ਖਾਤਰ ਇਹਦੇ ਪਿੱਛੇ ਕੁੰਡੀ ਪਾਉਣੀ ਬਈ ਇਸ ਦਾ ਪਹਿਲਾ ਚੱਚਾ ਇਸ ਤਰ੍ਹਾਂ ਦਾ ਸੀ ਲੇਕਿਨ ਇਸ ਦਾ ਰਾਇ ਇਸ ਤਰ੍ਹਾਂ ਦਾ ਇਹਦੀ ਪਛਾਣ ਖਤਮ ਕਰਕੇ ਚੱਚਾ ਇੱਥੇ ਕੁੰਡੀ ਪਾ ਕੇ ਇਹਨੂੰ ਮਤਲਬ ਵੱਖਰੀ ਜੈ ਜਿਹੀ ਦਿੱਤੀ ਗਈ ਇਸ ਦਾ ਪਹਿਲਾ ਢੱਡਾ ਇਸ ਤਰ੍ਹਾਂ ਦਾ ਸੀ ਇਹਦੇ ਪਿੱਛੇ ਕੁੰਡੀ ਪਾ ਕੇ ਢੱਡਾ ਬਣਾਇਆ ਤਿੰਨ ਕੁੰਡੀਆਂ ਜਿਹੜੀਆਂ ਲਾਈਆਂ ਇਹ ਮਜਬੂਰਦ ਵਸ ਲਾਈਆਂ ਇਹ ਉਹਨੇ ਵੀ ਜੀ ਕਰਦਾ ਸੀ ਲਾਤਾ ਤੇ ਇਹ ਸਿਰਫ ਅੱਖਰਾਂ ਦੀ ਆਇਡੈਂਟੀਟੀ ਨੂੰ ਕਾਇਮ ਰੱਖਣ ਦੇ ਖਾਤਰ ਇਹ ਇਹ ਕੁਝ ਲਾਈਆਂ ਜਾਂ ਗਈਆਂ ਇਸ ਕਰਕੇ ਹਰ ਥਾਂ ਤੇ ਮਤਲਬ ਵਿਆਰਣ ਪੜੀ ਵਾਕੀ ਗਈ ਆ ਪੰਜਾਬੀ ਦੇ ਵਿੱਚ ਸਿਰਫ ਤਾਂ ਪੰਜਾਬੀ ਦੀ ਦੂਸਰਾ ਜਿਹੜੀ ਅੱਖਰਾਂ ਦੇ ਵਰਗ ਰੱਖੇ ਗਏ ਆ ਕ ਖ ਗ ਵਰਗ ਜਾਂ ਉੜਾੜਾਈ ਪਹਿਲਾ ਉੜਾੜਾਈ ਜਿਹੜਾ ਇਹ ਗਲੋਟਰ ਜਿਹਾ ਹੁੰਦਾ ਹੈ ਗਲੋਟਰ ਦੇਖੋ ਰਾਜੀ ਦੀ ਗੱਲ ਹੈ ਗਲ ਪੰਜਾਬੀ ਦਾ ਸ਼ਬਦ ਹੈ ਅੰਗਰੇਜ਼ੀ ਆ ਦੇ ਜੋ ਪੰਜਾਬ ਚੋਂ ਸ਼ਬਦ ਲਿਆ ਹੁੰਦਾ ਇਹ ਉਹ ਗੱਲ ਆ ਗਲ ਹੋਟਲ ਗਲ ਦੇ ਚੋਂ ਲਿਖਿਆ ਆਵਾਜ਼ ਆ ਰਹਾ ਇਹ ਜੀ ਉੜਾ ਇਤੇ ਗਲ ਤੋਂ ਲਿਖਿਆ ਹੋਇਆ ਆਵਾਜ਼ ਇਹਨੂੰ ਪਹਿਲੇ ਗਰੁੱਪ ਤੇ ਰੱਖਿਆ ਹੋਇਆ ਉਸ ਤੋਂ ਬਾਅਦ ਅਫਰੰਜਲ ਉਹ ਗਾ ਜਿਉਂ-ਜਿਉਂ ਜੀ ਤੇ ਤੁਰਿਆ ਬਾਹਰ ਨੂੰ ਆਉਂਦੀਆਂ ਕਿਉਂਕਿ ਉਹ ਉਹਨਾਂ ਦੇ ਨਾਮ ਵੱਖਰੇ ਰੱਖੇ ਗਏ ਆ ਇਹ ਸਾਰੇ ਇਸ ਸਾਇਦਾਨਾ ਦੇ ਜਿਹੜੇ ਭਾਸ਼ਾ ਵਿਗਿਆਨੀ ਚ ਲਿਪੀ ਵੀ ਕਹਿੰਦੀ ਆ ਉਹਨਾਂ ਨੇ ਇਸ ਤਰੀਕੇ ਨਾਲ ਦਿੱਤਾ ਮੋਕੇ ਕੌਟ ਜੇ ਮੈਂ ਕਹੂੰਗਾ ਤਾਂ ਇਹ ਕਹੂੰਗਾ ਭਈ ਇਹ ਇਹ ਵੱਖ-ਵੱਖ ਗਰੁੱਪਾਂ ਦੇ ਵਿੱਚ ਅੱਖ ਰੱਖੇ ਗਏ ਜੇ ਕਕਾ ਖਖਾ ਗਗਾ ਇੱਕ ਗਰੁੱਪਾ ਚਚਾ ਚਚਾ ਛਛਾ ਇੱਕ ਗਰੁੱਪਾ ਤੈਗਾ ਠਠਾ ਡਡਾ ਇੱਕ ਗਰੁੱਪਾ ਤਤਾ ਠਥਾ ਡਡਾ ਇੱਕ ਗਰੁੱਪਾ ਪਪਾ ਫਫਾ ਵਾ ਇੱਕ ਗਰੁੱਪਾ ਇੰਦਾਂ ਦੀ ਵਿਅੋਗਪੰਦੀ ਜੇ ਦੇਖਿਆ ਜਾਵੇ ਜਸਤੋਂ ਗਲਾਟਲ ਜੂ ਗਾਟੇ ਤੋੜਦੇ ਆ ਉਸ ਤੋਂ ਬਾਅਦ ਕਕਾ ਖਖਾ ਅੱਗੇ ਆ ਜਾਂਦੇ ਆ ਉਸ ਤੋਂ ਬਾਅਦ ਚਚਾ ਛਚਾ ਉਦੋਂ ਅੱਗੇ ਉਹ ਉਹਨੇ ਧੁਰੀ ਆ ਜਾਂਦੀ ਹੈ ਉਦੋਂ ਅਟੈਕਾ ਇੱਥੇ ਆ ਜਾਂਦਾ ਅਖੀ ਤੱਤਾ ਜਿਹੜਾ ਦੰਦਾ ਤੇ ਆ ਜਾਂਦਾ ਉਹ ਇਹ ਉਹਦਾ ਨਾਮ ਹੈ ਜੈਂਟਲ ਜਿਹਨ ਦੰਦਾ ਤੋਂ ਨਿਕਲਵਾਜੇ ਤੱਤਾ ਥੱਥਾ ਦੰਦਾ ਤੱਤਾ ਸਾਰਿਆਂ ਦਾ ਜਿਹੜੀ ਦੰਦਾ ਨਾਲ ਸੰਬੰਧ ਹੈ ਇਥੋਂ ਤੱਕ ਕਿ ਇਹਦਾ ਜਿਹੜਾ ਨੇਚਰਲ ਸਾਊਂਡ ਹੈ ਉਹ ਵੀ ਇਸੇ ਗਰੁੱਪ ਚ ਬੜੇ ਤਰੀਕੇ ਨਾਲ ਥਾਮ ਕੇ ਰੱਖਿਆ ਹੈ ਨੰਨੇ ਜੀ ਵੀ ਇਹ ਧੁਰੀ ਜਿਹੜੀ ਹੈ ਉਹ ਇਸ ਵਰਗ ਦੇ ਵਿੱਚ ਆਉਂਦੀ ਆ ਆਸੇ ਪਾਸੇ ਦੇ ਵਰਗ ਵਿੱਚ ਦੀ ਜਾਂਦੀ ਚੱਚੇ ਜੱਜਾ ਤਜਨਿਆ ਇਹ ਵੀ ਉਸ ਪਹਿਲੇ ਗਰੁੱਪ ਚੋਂ ਦਾ ਜਿਹੜਾ ਗੰਗਾ ਉਹ ਪਹਿਲੇ ਗਰੁੱਪ ਚੋਂ ਉਸ ਤੋਂ ਬਾਅਦ ਜਨਿਆ ਉਸ ਤੋਂ ਬਾਅਦ ਨਾਨਾ ਆਪੋ ਆਪਣੇ ਗਰੁੱਪਾਂ ਤੋਂ ਬਾਹਰ ਨਹੀਂ ਗਏ ਜਿਵੇਂ ਸਾਡਾ ਮਾਉਥ ਦੀ ਆਰਟੀਕੂਲੇਸ਼ਨ ਬੋਲਦੀ ਹੈ ਉਸੇ ਹਿਸਾਬ ਨਾਲ ਰੱਖਿਆ ਗਿਆ ਇਥੇ ਸੌਫਟ ਹੁੰਦਾ ਵੀ ਸਾਡੇ ਭਾਸ਼ਾ ਲਿਪੀ ਵਿਗਿਆਨੀ ਜਿਹੜੇ ਬੜੇ ਬਾਸਨ ਤੇ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਇਹਦੀ ਵਿਉਂਤਬੰਦੀ ਦਾ ਇਹਦੀ ਦਰਜਾ ਬੰਦੀ ਕੀਤੀ ਤੇ ਦੁਨੀਆ ਦੇ ਇਤਿਹਾਸ ਦੀ ਸਾਇੰਟੀਫਿਕਲੀ ਵੀ ਦਿੱਤੀ ਔਰ ਇਹ ਲਿਪੀ ਅੱਜ ਸਾਬਤ ਕਰਦੀ ਹੈ ਕਿ ਕਿਸ ਤਰ੍ਹਾਂ ਮਨੁੱਖੀ ਮਨ ਨੇ ਸੋਚਿਆ ਦੂਸਰੀਆਂ ਲਿਪੀਆਂ ਜਿਹੜੀਆਂ ਉਹ ਕੁਝ ਐਕਸੀਡੈਂਟਲੀ ਬਣੀਆਂ ਹੋਈਆਂ ਨੇ ਕੁਝ ਸਮਾ ਪਾ ਕੇ ਜਿਵੇਂ ਫਨੋਸ਼ੀਆ ਲਿਪੀ ਹੈ ਸਮਾ ਪਾ ਕੇ ਬਦਲਦੀ ਬਦਲਦੀ ਇਹ ਤਾਂ ਐਸਾ ਲੱਗਦਾ ਹੈ ਵੀ ਜਦੋਂ ਵੀ ਲਿਪੀ ਸੋ ਫਿਰ ਕਿਹ ਲਿਪੀ ਬਾਈ ਅੱਖਰ ਆਏ ਤਾਂ ਪੰਜਾਬੀਆਂ ਨੇ ਪੂਰਾ ਦਬਾਅ ਲਾ ਕੇ ਇਹਨੂੰ ਵਧਾਇਆ ਇਹਨੂੰ ਇਹਦੇ ਕੋਈ ਕਸਰ ਨਹੀਂ ਛੱਡੀ ਔਰ ਦਬਾਅ ਲਾ ਕੇ ਉਹਦੀ ਸੈਟਿੰਗ ਕੀਤੀ ਅਗਰ ਉਹ ਗਰੁੱਪ ਬਣਾਏ ਔਰ ਇਕੱਤਰਨਾ ਪਹਿਲੀ ਵਿਗਿਆਨਕ ਲਿਪੀ ਜੋ ਬਣੀ ਹੈ ਜੋ ਅਸੀਂ ਤੁਰੀਆ ਬੋਲਦੇ ਹਾਂ ਉਹਦੀ ਸਹੀ ਨੁਮਾਇੰਦਗੀ ਕਰਨ ਵਾਲੀ ਲਿਪੀ ਗੁਰਮੁਖੀ ਲਿਪੀ ਜਾਂ ਮਹਾਜਨੀ ਲਿਪੀ ਜਿਹਨੂੰ ਮੈਂ ਸਮਝਦਾ ਇਹ ਜਿਹਨੂੰ ਅਸੀਂ ਪੰਜਾਬੀ ਲਿਪੀ ਵੀ ਕਹਿ ਸਕਦੇ ਹਾਂ ਕੁਛ ਕਹੋ ਪਰ ਇਹ ਲਿਪੀ ਅਤਿਆੰਤ ਸੈਂਟੀਫਿਕਾਵਰ ਐਸਐਚ ਦੇ ਵਿੱਚੋਂ ਹੀ ਫਿਰ ਚੇਂजेस ਆਉਂਦੀਆਂ ਆਉਂਦੀਆਂ ਦੂਸਰੀਆਂ ਲਿਪੀਆਂ ਨਿਕਲੀਆਂ ਔਰ ਆਪੋ ਆਪਣੇ ਸਮਾਜ ਨੂੰ ਨੇ ਬੜਾ ਉੱਚਾ ਉਠਾਇਆ ਔਰ ਇਹਦੀ ਇਹਦੀ ਹਕੀਕਤ ਰਚਨ ਦਿੱਤੀ ਗਈ ਹੈ ਇਸ ਬੁੱਕ ਦੇ ਵਿੱਚ ਹੈ ਕੰਪੈਰੀਟਿਵ ਇਟੋ ਯੂਰਪੀਅਨ ਲਿੰਗਵਿਸਟਿਕਸ ਕਿਹਦਾ ਆਵਾਜ਼ ਦੇ ਬਤਾਉ ਵਾਰਗ ਜੜਿਤ ਤੁਰੀਆਂ ਦੀ ਰਵਾਇਤੀ ਕਰਦੇ ਅੱਖਰ ਬਾਰ ਜ਼ਿਕਰ ਦੇ ਇੱਕ ਕਵਾਲ ਦੀ ਕਵਾਲ ਦੀ ਇਹਨਾਂ ਦੀ ਖੋਜ ਹੈ ਔਰ ਸਾਰੀ ਪੰਜਾਬੀ ਤਾਂ ਟੁਕਦੀ ਹੈ ਪੰਜਾਬੀ ਲਿਪੀ ਦੇ ਉੱਤੇ ਸਾਰੀ ਟੁਕਦੀ ਹੈ ਇਸ ਤੋਂ ਸਾਬਤ ਹੁੰਦਾ ਹੈ ਕਿ ਇਹ ਵਿਗਿਆਨੀਆਂ ਦੀ ਜਿਹੜੀ ਪਾਸ਼ਾ ਲਿਪੀ ਹੋਈ ਹੈ ਜਾਂ ਦੀ ਦੇਣ ਇਹ ਬਹੁਤ ਹੀ ਮਤਲਬ ਪਾਇਦਾ ਰਹਾ ਹੈ ਤੇ ਸਾਡੀ ਲਿਪੀ ਨੂੰ ਇੱਕ ਵਿਗਿਆਨੀ ਇੱਕ ਖਾਸ ਗਰੁੱਪ ਵਿੱਚ ਰੱਖਦੇ ਆ ਜਿਹੜੇ ਕਿ ਸਾਡੇ ਮੌਦ ਦੇ ਵਿੱਚ ਜਸਤਾ ਤੁੰਨਾ ਨਿਕਲਦੀ ਆ ਉਹਨੂੰ ਕਿਸ ਤਰ੍ਹਾਂ ਉਹ ਉਹਨਾਂ ਨੇ ਨਿਸ਼ਾਨ ਦੇ ਨੇ ਕਿਸ ਵਾਰ ਕੀ ਚ ਰੱਖਣਾ ਤਾਲਵੇ ਦੀ ਇਕਲ ਸਰਬਲ ਸਰਵਾਲੂ ਜੀਵ ਜਾਂਦੀ ਹੈ ਪਲਾਤਲ ਤਾਲ ਵਾਲੂ ਜੀਵ ਜਾਂਦੀ ਹੈ ਇਹਦਾ ਨਾਮ ਵੀ ਇਹਦੇ ਚ ਪੰਜਾਬੀ ਸ਼ਬਦ ਵੀ ਬਹੁਤ ਜ਼ਿਆਦੇ ਹੈ ਜੇ ਦੇਖਿਆ ਜਾਵੇਗਾ ਜਿਹੜੇ ਇਹਨਾਂ ਨੇ ਨਾਂ ਦਿੱਤੇ ਉਹ ਪੰਜਾਬੀ ਸ਼ਬਦ ਪਲਾਕਲ ਕਲ ਤਾਲਵੇ ਦਾ ਸਬੰਧ ਰੱਖਦਾ ਹੈ ਤੇ ਇਹ ਇੱਕ ਡੈਂਟਲ ਧੰਦਾਨਾ ਸਬੰਧ ਰੱਖਦਾ ਹੈ ਇਸ ਤੋਂ ਬਹੁਤ سارے ਜਿਹੜੇ ਸ਼ੌਦੇ ਆ ਪੰਜਾਬ ਚੋਂ ਗਏ ਹੋਏ ਲੱਗਦੇ ਆ ਸੋ ਇਸ ਤੋਂ ਬਾਅਦ ਜਿਹੜੀ ਲੰਦੇ ਦੇ ਗਰੁੱਪ ਜਿਹੜੇ ਮੈਂ ਪਹਿਲਾਂ ਕਹਿ ਚੁੱਕਾ ਬਈ ਜਾਬੀ ਲਿਪੀ ਤੇ ਯੁਰਾਣੀ ਲਿਪੀ ਪੈਡਾਲਪੀਆਂ ਇਹਨਾਂ ਦੇ ਹੁਣ ਵੀ ਜਿਹੜੇ ਬੂ ਬੰਦਰੇ ਬੇਸ਼ੱਕ ਕੋ ਇਨਸੀਡੈਂਟਲੀ ਆਇਆ ਅਥਵਾਕਿਆ ਤੌਰ ਤੇ ਆਏ ਹੋਏ ਐ ਮੈਂ ਨਹੀਂ ਸੋਚਦਾ ਵੀ ਏਵੋਲੂਸ਼ਨ ਪ੍ਰੋਸੈਸ ਵਿੱਚੋਂ ਨਿਕਲੇ ਅਜੇ ਵੀ ਇੱਕ ਦੋ ਜਿਹੜਾ ਮਿਲਦੇ ਆ ਆ موجوده ਜੁਨਾਨੀ ਦਾ ਮਮਾ ਆ موجوده ਪੰਜਾਬੀ ਦਾ ਮਮਾ ਕੋਈ ਇਨਸੀ ਅਥਵਾਕਿਆ ਤੌਰ ਤੇ ਮਿਲੇ ਹੋਏ ਆ ਤੇ ਉਹਨਾਂ ਨੇ ਆਪਣੇ ਤੇ ਜੀ ਕਿਨਾ ਵਧਾਇਆ ਸੀ ਆਪਣੇ ਤੇਕੇ ਨਾਲ ਵਧਾਇਆ ਦੋਨਾਂ ਦੀ ਸ਼ਕਲ ਇੱਕੋ ਜੁਕੀ ਆ ਗਈ ਪਹਿਲੇ ਪੁਰਾਣੇ ਜਿਹੜੇ ਮਮਾ ਜਨਾਨੀ ਦਾ ਤੇ ਸੱਸ ਆ ਸੀ ਇਹਨੂੰ ਸ਼ਿਗਮਾ ਕਹਿੰਦੇ ਸੀ ਇਹਨੂੰ ਮੂੰਹ ਕਹਿੰਦੇ ਸੀ ਇਹਨੂੰ ਸ਼ਿਗਮਾ ਕਹਿੰਦੇ ਸੀ ਇਹ ਆਪਸ ਵਿੱਚ ਮਿਲਦੇ ਜੁਲਦੇ ਦੋਨਾਂ ਦੀ ਸ਼ਕਲ ਇੱਕੋ ਜੁਕੀ ਆ ਪਾਸੇ ਪਾਸੇ ਹੋਏ ਪੰਜਾਬੀ ਦੇ ਵੀ ਇਸੇ ਤਰ੍ਹਾਂ ਦੇ ਸੀ ਮਮਾ ਤੇ ਸੱਸ ਇੱਕੋ ਜੁਕੀ ਆ ਆ ਉੱਤੇ ਲਕੀ ਲਾ ਦੋ ਤਾਂ ਇੱਕ ਦੂਜੇ ਨਾਲ ਮਿਲਦੇ ਆ ਜਿਹੜੇ ਪੁਰਾਣਾ ਰਿਕਾਰਡ ਹੈ ਮਮਾ ਤੇ ਸੱਸ ਦਾ ਆ ਆ ਮਮਾ ਹੈ ਪੰਜਾਬੀ ਪੰਜਾਬੀ ਲਿਪੀ ਦਾ ਮੁੱਢਲਾ ਬੰਮਾ ਇਹ ਕਿਵੇਂ ਬਣਿਆ ਇਹ ਬਣਿਆ ਬੂ ਦਾ ਮਤਲਬ ਪਾਣੀ ਆ ਸ਼ਕਲ ਦੇ ਦੇ ਵਿੱਚੋਂ ਗੋੜਿਆ ਰੇ ਕੱਢਿਆ ਬਹੁਤ ਲੋਕੀਂ ਕਾਲੇ ਸਨ ਆ ਮਮਾ ਦਿੱਤਾ ਹੁੰਦਾ ਲਿਆ ਇਹ ਇਹ ਮਮਾ ਬਣਿਆ ਲੇਕਿਨ ਪਾਸੇ ਭਲਦੇ ਦੇ ਜਈ ਕਈ ਥਾਈ ਸੱਚੇ ਦਾ ਥਾ ਵੀ ਇਹ ਮਮਾ ਲੈਂਦਾ ਰਿਹਾ ਕਈ ਵਾਰੀ ਮਮਾ ਸੱਸਾ ਜਿਹੜੇ ਮੁੰਬੇ ਦਾ ਥਾ ਲੈਂਦਾ ਰਿਹਾ ਇਹ ਪਤਾ ਨਹੀਂ ਕਿਉਂ ਇਹ ਆਪੋ ਆਪਣੀ ਸ਼ੋਜ ਦੇ ਮੁਤਾਬਕ ਇਹ ਬਦਲ ਦੇ ਰਿਹਾ ਸੋ ਅ ਇਨ ਅਦਰ ਸਾਉਟ ਹੁੰਦਾ ਹੈ ਕਿ ਯੂਰਪੀ ਲੋਕਾਂ ਨਾਲ ਬਹੁਤ ਸਾਰਾ ਸੰਬੰਧ ਰਿਹਾ ਹੈ ਯੂਰਪੀ ਜਨ ਲਿਪੀ ਨਾਲ ਖਾਸ ਕਰਕੇ ਜੁਰਾਨੀ ਲਿਪੀ ਨਾਲ ਤੇ ਬਾਕੀ ਅਹਿਮ ਤੇ ਹਨ ਇਹਦੇ ਵਿੱਚ ਹੁਰਵੀ ਕੇਂਦਰ ਕਰਨੇ ਮੈਂ ਤੁਹਾਨੂੰ ਕਾਰ ਦੱਸਦਾ ਹੈ ਕਿ ਕਿਸ ਤਰ੍ਹਾਂ ਚੇਂਜ ਆਉਂਦੀਆਂ ਅਖਰਾਂ ਦੇ ਵਿੱਚ ਮਿਸਾਲ ਦੇ ਤੌਰ ਤੇ ਆ ਪੱਪਾ ਹੈ ਪੱਬੇ ਨੂੰ ਦੋ ਤਰੀਕੇ ਨਾਲ ਲਿਖਿਆ ਜਾਂਦਾ ਹੈ ਇਹ ਕਰਾਸ ਲਾਈਨ ਲੂਪ ਉਹ ਇੱਕ ਦੂਜੇ ਨੂੰ ਕੱਟ ਕਰਦੀਆਂ ਲਾਈਨਾਂ ਤੇ ਵਿਚਾਰੇ ਲੂਪ ਬਣਿਆ ਇੱਕ ਪੱਪਾ ਹੁੰਦਾ ਕੱਟ ਲਾਈਨ ਲੂਪ ਉਹ ਕੱਟ ਲਾਈਨ ਲੂਪ ਦਾ ਮਤਲਬ ਹੁੰਦਾ ਬਈ ਲਾਈਨਾਂ ਕੱਟ ਜੀ ਕਰਦੀਆਂ ਲੇਕਿਨ ਇੱਕ ਦੂਜੇ ਟੱਚ ਕਰਦੀ ਹੈ ਇਹ ਦੋਨੋਂ ਰੂਪ ਜਿਹੜੇ ਸ਼ਾਰਦਗੜ ਦੇ ਵਿੱਚ ਪੰਜਾਬੀ ਦੇ ਮਿਲਦੇ ਆ ਰੂਪ ਵੀ ਮਿਲਦਾ ਆ ਰੂਪ ਹੀ ਮਿਲਦਾ ਆ ਤਾਂ ਲੋਕਾਂ ਨੇ ਕਾਹਲੀ ਨਾਲ ਕਰਸਮ ਲਈ ਲਿਖਾਇਆ ਫੋਕੀ ਦਾ ਆ ਥੋੜਾ ਡਰ ਕੇ ਲਿਖਿਆ ਹੋਇਆ ਹੈ ਜੀ ਹੇਜੀਟੇਸ਼ਨ ਨਾਲ ਬਤਰ ਕਿਸੇ ਨੇ ਦੱਸਿਆ ਦੀ ਉਹਨਾਂ ਨੂੰ ਆਪ ਦੀ ਮਰਜ਼ੀ ਦਾ ਲਿਖਿਆ ਇਹ ਇਹ ਜਿਹੜਾ ਸੱਲ ਰਹਿ ਗਿਆ ਇਹਦਾ ਗੱਲ ਉਹ ਫਿਰ ਅੱਗੇ ਕਿਸੇ ਨੇ ਹੋਰ ਜਾਦੇ ਵਧਾਤੀ आयशा करके करती और आगे जाके आयशा करके होगी आवी पब्बा आवी पब्बा आवी पब्बा आप पब्बा मलियालम ਦਾ ਪੱਪਾ ਹੈ ਇਹ ਮਲਿਆਲਮ ਦਾ ਬਕਾਇਦਾ ਤੁਸੀਂ ਦੇਖ ਸਕਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਐਸਾ ਹੈ ਬਲਿਆਲਮ ਦੇ ਵਿੱਚ ਗਿਆ ਇੱਕ ਬਰਿਆਦ ਪੱਪਾ ਫਿਰ ਉਸ ਤੋਂ ਬਾਅਦ ਕਿਸੇ ਸ਼ਾਇਰੇ ਨੇ ਆ ਆਰਮ ਦੋਦੀ ਐਸਾ ਕਰਦੀ ਆ ਆਰਮ ਇਸ ਤਰ੍ਹਾਂ ਕਰਤੀ ਔਰ ਆ ਜਿਹੜਾ ਵਿਚਾਰ ਹੈ ਇਹ ਇਹਨੂੰ ਆ ਆਸ ਤੇ ਕਿਹਦੀ ਸ਼ਕਲ ਚ ਲਿਆ ਆਂਦਾ ਇਹ ਵੀ ਪੱਪਾ ਹੈ ਇਹ ਗ੍ਰੰਥਾਲੀ ਪੀੜਾ ਪੱਪਾ ਜੇ ਹੁਣ ਐਸ ਲਈ ਆ ਪੱਬੇ ਨੂੰ ਤੇ ਐਸ ਪੱਬੇ ਨੂੰ ਵੇਖਿਆ ਜਾਵੇ ਬਈ ਆ ਇਹਦੇ ਕੋਆ ਤਾਂ ਕੋਈ ਯਕੀਨ ਨਾ ਕਰੂਗਾ ਲੇਕਿਨ ਜੇ ਉਹਨਾਂ ਦਾ ਇਵੋਲੂਸ਼ਨ ਪ੍ਰੋਸੈਸ ਵੇਖਿਆ ਜਾਵੇ ਜਿਹੜਾ ਕਿ ਗੌਰੀ ਸ਼ੰਕਰ ਹੋਜਾਂ ਨੇ ਵੀ ਦਿੱਤਾ ਹੈ ਇਹ ਇਹਦੇ ਬਾਰੇ ਬਈ ਕੈਸਟਰਾ ਬਦਲੇ ਸਾਰਾ ਉਹ ਉਹਦੀ ਕਾਪੀ ਹੈ ਮਤਲਬ ਕੋਈ ਮੈਂ ਆਪਣੀ ਤਰਫੋਂ ਪੱਲੋਂ ਦੀ ਗੱਲ ਜੋੜੀ ਬਿਲਕੁਲ ਐਸਾ ਨਹੀਂ ਹੈ ਹੋਰ ਵੀ ਅੱਖਰ ਐਸੇ ਹੈ ਜਿਹੜੇ ਕਿਸੇ ਨੇ ਆਪਣੇ ਵੱਖਰੇ ਤਰੀਕੇ ਨਾਲ ਲਿਖੇ ਤਾਂ ਉਹ ਬਹੁਤ ਦੂਜਾ ਜਿਵੇਂ ਸੱਤ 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 ਸੱਤੇ ਦੀ ਆਹ ਕੁੰਡੀ ਜਿਹੜੀ ਹੈ ਵੀ ਐਸੇ ਤਰੀਕੇ ਨਾਲ ਲਿਖੀ ਗਈ ਕੁੰਡੀ ਨੂੰ ਆਹ ਤਰੀਕੇ ਨਾਲ ਦੇਖਿਆ ਗਿਆ ਤਾਂ ਉਹ ਉਹ ਅਗੇ ਜਾ ਕੇ ਬਹੁਤ ਜਿਆਦਾ ਫਰਕ ਪਾ ਗਿਆ ਇਹ ਅਸਾਮੀ ਦਾ ਸਸਾ ਮਤਲਬ ਐਸਾ ਤਜਰੀਆਂ ਖਾਂਦੇ ਗਏ ਇਸ ਦਾ ਆ ਤਜਰੀਆਂ ਐਸਾ ਹੁੰਦੀਆਂ ਗਈਆਂ ਰੋ ਮੁਖੀਆ ਥਾ ਦੇ ਵਿੱਚ ਇਸ ਤਰ੍ਹਾਂ ਆਉਣਾ ਬੋਲੀ ਚੀਜ਼ ਹੈ ਤਾਂ ਇਹ ਜਿਹੜੀ ਲਿਪੀ ਹੈ ਬਹੁਤ ਪੁਰਾਣੀ ਹੈ ਔਰ ਹੋਰ ਵੀ ਅੱਖਰ ਦੇ ਜਿਵੇਂ ਮਿਸਾਲ ਦੇ ਤੌਰ ਤੇ ਯਈਆ ਜਿਹੜੀ ਕਿਸੇ ਨੇ ਆਹ ਤਰ ਬਣਾਤਾ ਔਰ ਕਿਸੇ ਲਈ ਕੁੰਡੀ ਹੋਰ ਕਿਸੇ ਹੋਰ ਕੁੰਡੀ ਬਣਾ ਕੇ ਤੇ ਆਹ ਜਿਹੜੇ ਦੁੱਧ ਇਹੀਆਂ ਸ਼ਾਖਾਂ ਇਹਨੂੰ ਆ ਦੂਰ ਕਰਤਾ ਐਸਾ ਦਾ ਹੋਣਾ ਇਹਨੂੰ ਲੈ ਕੇ ਕਿਸੇ ਕੋਈ ਯਕੀਨ ਨਹੀਂ ਕਰੂਗਾ ਬਈ ਯਾ ਯਾ ਲੇਕਿਨ ਐਸਾ ਮਰੁਖੀ ਮਤਲਬ ਨਾਸੋਜੀ ਕਰਕੇ ਜਾਂ ਕਿਸੇ ਦੱਸਣ ਦੇ ਨਾ ਕਰਕੇ ਜਾਂ ਆਪਣੀ ਮਰਜ਼ੀ ਬਦਲ ਕਰਕੇ ਇਹ ਅਖਾਤਾਂ ਕਰ ਬਦਲ ਜਾਂਦੇ ਆ ਇਸੇ ਤਰ੍ਹਾਂ ਬਦਲਦੇ ਬਦਲਦੇ ਇਹ ਬਹੁਤ ਜਿਆਦਾ ਚਲੇ ਗਏ ਔਰ ਮੈਂ ਕਹਉਣਾ ਹੈ ਕਿ ਹੁਣ ਤੁਹਾਨੂੰ ਅਗਲਾ ਐਪੀਸੋਡ ਜਿਹੜਾ ਉਹ ਅਨਕਾਵਰ ਦੇ ਦੇਊਗਾ ਪੰਜਾਬ ਦੀ ਦੇਣ ਜੋ ਅੰਕਾ ਹੈ ਉਹਨਾਂ ਨੇ ਸਾਰੀ ਦੁਨੀਆ ਚ ਜੋ ਮੈਦ ਦੀ ਨੀਂ ਰੱਖੀ ਉਹ ਅੰਕਾਂ ਨੇ ਰੱਖੀ ਔਰ ਉਹ 100% ਪੰਜਾਬ ਦੀ ਦੇਣ ਹੈ ਉਹਦੇ ਬਾਰੇ ਮੈਂ ਥੋੜੀ ਥੋੜੀ ਗ੍ਰੋਸਰੀ ਪੜਾ ਕਰਵਾਤਾ ਦੋ ਕਿਤਾਬਾਂ ਦਿਖਾਉਂਦਾ ਹਾਂ ਸੇਸ਼ੀਓ ਨੰਬਰ 650 ਪੇਜ ਦੀ ਕਿਤਾਬ ਹੈ ਲਾਰਜ ਇਫਰਾ ਲਾਰਜ ਸਾਈਜ਼ ਬੁੱਕ ਹੈ ਬਹੁਤ ਵਧੀਆ ਕਿਤਾਬ ਹੈ ਔਰ ਐ ਐਨ ਦੀ ਖੋਜ ਕਰਕੇ ਤੇ ਹੋਰ ਵੀ ਜਿਹੜੀਆਂ ਲਿਪੀਆਂ ਆ ਮੈਦਿਆ ਕਿਤਾਬਾਂ ਉਹ ਮੈਂ ਯੂਰਪ ਤੋਂ ਲਗਾ ਕੇ ਤੇ ਉਹਨਾਂ ਨੂੰ ਸਟੱਡੀ ਕੀਤਾ ਔਰ ਕੋਈ ਵੀ ਸਾਥ ਨਹੀਂ ਕਰਤਾ ਕਿ ਇਹ ਕਿੱਥੋਂ ਆ ਗਏ ਔਰ ਮੈਂ ਸੌਧ ਕੀਤਾ ਕਿ ਪੰਜਾਬ ਤੋਂ ਗਏ ਪੰਜਾਬ ਦੇ ਕੱਲੇ ਕੱਲੇ ਉਹਦੇ ਅੰਕ ਨੂੰ ਪਰਮਾਨ ਦੇ ਕੇ ਸੌਧ ਕਰੂੰਗਾ ਵੇ ਕਿਸ ਤਰ੍ਹਾਂ ਪੀ ਗਿਆ ਉਹ ਕਿ ਸਾਰੇ ਪੰਜਾਬ ਥੋੜੇ ਖਿੱਤੇ ਚ ਕਰਕੇ ਲਿਪੀ ਥੋੜੇ ਖਿੱਤੇ ਜਵਾਤੀ ਜਾਣ ਕਰਕੇ ਲੋਕਾਂ ਨੇ ਇਗਨੋਰ ਕਰ ਦਿੱਤੀ ਕੁਐਸਚਨਸ ਕਰਦੇ ਔਰ ਕੁਝ ਹੋਰ ਕਾਰਨ ਵੀ ਹੈ ਜੋ ਮੈਂ ਦੱਸੂਗਾ ਵੀ ਕਿਸ ਕਾਰਨ ਕਰਕੇ ਇਹਨੂੰ ਰੋਗ ਕੀਤਾ ਗਿਆ ਪਰ ਸਾਰੀ ਟੋਟਲੀ ਦੇਣ ਜਿਹੜੀ ਹੈ ਅੰਕਾ ਦੀ ਪੰਜਾਬ ਨੇ ਦਿੱਤੀ ਹੈ ਮੇਰੇ ਪਾਸ ਇੱਕ ਹੋਰ ਪੁਸਤਕ ਹੈ ਉਹਦੇ ਚ ਵੀ ਇਸ਼ਾਰਾ ਕੀਤਾ ਵੀ ਪੰਜਾਬ ਤੋਂ ਨੰਬਰ ਗਏ ਹਿੰਦੂ ਰਾਬਕ ਨਿਊਜ਼ ਹਿੰਦੂ ਰਾਬਕ ਨਿਊਜ਼ ਇਸ਼ਾਰਾ ਕੀਤਾ ਵੀ ਇਹ ਜੇ ਨੰਬਰ ਗਏ ਆ ਇਹ ਪੰਜਾਬ ਦੇ ਵਿੱਚੋਂ ਗਏ ਹੋਏ ਆ ਇਹ ਵੀ ਮੈਂ ਤੁਹਾਨੂੰ ਉਹਦਾ ਪੇਜ ਕੱਢ ਕੇ ਕਿਉਂਕਿ ਇਹ ਬਹੁਤ ਸਾਰੇ ਕਿਤਾਬਾਂ ਤੋਂ ਡਰ ਲੱਗਦਾ ਹੈ ਕਾਪੀ ਰਾਈਟ ਦਾ ਦਿਖਾਉਣ ਦਾ ਸਾਨੂੰ ਹੁਕਮ ਨਹੀਂ ਹੁੰਦਾ ਲੇਖ ਲੈ ਇਸ ਕਿਤਾਬ ਦੇ ਬਾਰੇ ਜਿਸ ਜਿਹੇ ਮੈਨੂੰ ਭੇਜਿਆ ਉਹਨੇ ਕਿਹਾ ਵੀ ਨਹੀਂ ਡਰ ਦੀ ਲੋੜ ਨਹੀਂ ਇਹ ਕਾਪੀ ਪਬਲਿਕ ਡੋਮੇਨ ਦੇ ਵਿੱਚ ਇੱਕ ਬੁੱਕ ਆਈ ਹੋਈ ਹੈ ਤੁਸੀਂ ਖੁਸ਼ੀ ਨਾਲ ਕੋਈ ਵੀ ਰੀਡ ਕਰ ਸਕਦੇ ਹੋ ਇਹ ਇਹਦੇ ਚੋਂ ਪੜ ਸਕਦੇ ਹੋ ਵੀ ਕਿਸ ਤਰ੍ਹਾਂ ਪੰਜਾਬ ਚੋਂ ਗਏ Ashoka uh, extended the boundaries of his uh, domains of Afghanistan and that it was entirely possible for the numerals of the Punjab to have worked out their way uh, not even to the uh, early, uh, early date. ਜਦ ਇਹੇ ਇਸ਼ਾਰਾ ਕੀਤਾ ਪੰਜਾਬ ਚੋ ਗਏ ਹੋਏ ਆ ਪਰ ਮੈਂ ਤਾਂ ਕੱਲੇ ਕੱਲੇ ਮਤਲਬ ਨੰਬਰ ਨੂੰ ਦਸੂਗਾ ਇੱਕ ਕਿਵੇਂ ਗਿਆ ਦੋ ਕਿਵੇਂ ਗਿਆ ਤਿੰਨ ਕਿਵੇਂ ਗਿਆ ਇਹਦੇ ਬਾਰੇ ਮੇਰੇ ਲੇਖ ਵੀ ਛਪਿਆ ਹੈ ਇੱਕ ਦੇ ਬਾਰੇ ਇੱਕ ਜਿਹੜਾ ਯੂਰਪੀਨ ਪਾਸ਼ਾ ਦਾ ਸ਼ਬਦ ਜੀ ਇਹ 12 ਇੰਚ ਇਨਕਲੂਡ ਹੋਇਆ ਕੌਸਪੈਕ ਕੀਤੀ ਹੋਈ ਹੈ ਕਿਵੇਂ ਹੈ ਕਿ ਇਵੇ ਕੀ ਦਿੱਕਤ ਹੋਈ ਇਹਦਾ ਲੇਖ ਵੀ ਛਪਿਆ ਜੀਰੋ ਬਾਰੇ ਵੀ ਜੀਰੋ ਟੋਟਲੀ ਪੰਜਾਬੀ ਦੇਣ ਹੈ ਇਹਦੇ ਬਾਰੇ ਵੀ ਲੇਖ ਛਪਿਆ ਹੋਇਆ ਹੈ ਸਿਫਰ ਦੀ ਸਿਫਰ ਦਾ ਸ੍ਰੋਤ ਤੇ ਪੰਜਾਬੀ ਪਾਸ਼ਾ ਜਹੂਦਾਨ ਇਹ ਦੋ ਜਾਨਾ ਸੋਜ਼ਨ ਦਾ ਕਾਸ਼ ਛਪੇ ਸੀ ਉਹਦੀ ਕਾਪੀ ਮੈਂ ਤੁਹਾਡੇ ਪੇਸ਼ ਕਰੂਗਾ ਹਾਲ ਦੀ ਕਲੀ ਇਹਨਾਂ ਨੂੰ ਕਬੂਲ ਕਰਨਾ ਨੈਕਸਟ ਟਾਈਮ ਫਿਰ ਤਰਾਰ ਕਰੂਗਾ アジアレパウダー、だって、ええ、左側系統だ、ど、ど、ど、どら、メルマーにしてくれ、タイク。